ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਦੇਖੋ, ਆਪਾਂ ਇਹ ਬਣਾਇਆ ਹੋਇਆ ਤੇ ਇੱਕ ਆਪਾਂ ਇਹ ਛੋਟਾ ਪੱਤਾ ਬਣਾਇਆ। ਦੇਖੋ ਇੱਧਰ ਆ ਵੇਖ, ਤੇ ਇਹ ਦੁਪੱਟਾ ਨਾ ਆਪਾਂ ਪਹਿਲਾਂ ਡਾਈ ਕੀਤਾ ਹੋਇਆ ਸੀਗਾ। ਇਹ ਆਪਾਂ ਇਹਨਾਂ ਨਾਲ ਪੇਂਟ ਵਾਲੇ ਕਲਰਾਂ ਨਾਲ ਹੀ ਡਾਈ ਕੀਤਾ ਸੀਗਾ ਇਹਨੂੰ ਆਪਾਂ, ਟਾਈ ਐਂਡ ਡਾਈ। ਤੇ ਇਹਦੀ ਵੀਡੀਓ ਮੈਂ ਪਹਿਲਾਂ ਪਾਈ ਹੋਈ ਹੈ, ਕਾਫੀ ਦੋ ਸਾਲਾਂ ਦੇ ਨੇੜੇ ਹੀ ਹੋ ਗਿਆ। ਤੇ ਦੇਖੋ, ਹੁਣ ਅਸੀਂ ਇਹ ਬਣਾਇਆ ਪੱਤਾ, ਇਹਦਾ ਬਣਾਇਆ ਅਸੀਂ ਇਹ ਡਰਾਇੰਗ ਬੁੱਕ ਹੁੰਦੀ ਹੈ ਜਿਹੜਾ, ਉਹਦਾ ਪੇਜ ਲੈ ਕੇ। ਤੇ ਜਿਹੜਾ ਛੋਟਾ ਪੱਤਾ ਬਣਾਇਆ ਸੀ, ਉਹ ਇਹਦੇ ਨਾਲ ਬਣਾਇਆ। ਦੇਖੋ, ਛੋਟਾ ਪੱਤਾ ਇਹ ਪੱਤੇ ਨਾਲ ਬਣਾਇਆ ਇੱਥੋਂ ਦੇਖੋ ਅਸੀਂ। ਤੇ ਹੁਣ ਤੁਹਾਨੂੰ ਇਹ ਇੱਧਰ ਬਣਾਉਣਾ ਦੱਸਦੇ ਹਾਂ ਅਸੀਂ। ਤੇ ਤੁਸੀਂ ਵੀ ਆਪਣੇ ਪੁਰਾਣੇ ਦੁਪੱਟੇ ਨੂੰ ਜਾਂ ਆਪਣੇ ਪੁਰਾਣੇ ਸ਼ਾਲ ਵਗੈਰਾ ਹੁੰਦਾ ਤੇ ਸਟੋਲ ਹੁੰਦੇ ਆ, ਉਹਨਾਂ ਨੂੰ ਵੀ ਆਪਣਾ ਲੈ ਲੈ ਕੇ ਤੇ ਆਪਾਂ ਬੋਰ ਹੋ ਜਾਂਦੇ ਹਾਂ, ਤੇ ਫਿਰ ਆਪਾਂ ਉਹਨੂੰ ਉਹਦੀ ਨਵੀਂ ਲੁੱਕ ਦੇ ਸਕਦੇ ਹਾਂ ਉਹਨੂੰ ਆਪਾਂ। ਦੇਖੋ, ਆਪਾਂ ਇੱਥੇ ਜੇ ਬਣਾਉਣੀ ਆ ਇਹਨੂੰ ਇਸ ਤਰ੍ਹਾਂ। ਤੇ ਤੁਸੀਂ ਬਾਜ਼ਾਰੋਂ ਲਿਆ ਸਕਦੇ ਹੋ ਤੇ ਘਰੇ ਵੀ ਬਣਾ ਸਕਦੇ ਹੋ। ਤੇ ਇੱਕ ਮੈਂ ਇਹਦਾ ਬਣਾਇਆ, ਦੇਖਿਓ, ਜਿਹੜਾ ਟਰੇਸ ਪੇਪਰ ਹੁੰਦਾ ਹੈ ਪਲਾਸਟਿਕ ਦਾ, ਉਹਦਾ ਬਣਾਇਆ ਸੀਗਾ। ਦੇਖੋ ਆਹ ਸੀ, ਇਹ ਵੀ ਤੁਸੀਂ ਰੱਖ ਕੇ ਦੇਖੋ, ਇਸ ਤਰ੍ਹਾਂ ਰੱਖ ਕੇ, ਇਸ ਤਰ੍ਹਾਂ ਤੁਸੀਂ ਇਹ 'ਤੇ ਵੀ ਬਣਾ ਸਕਦੇ ਹੋ। ਇਹਦੇ ਨਾਲ ਹੀ ਬਣਾ ਕੇ ਦੱਸਦੇ ਹਾਂ ਤੁਹਾਨੂੰ। ਤੇ ਆਪਾਂ ਚਿੱਟਾ ਕਲਰ ਲਿਆ, ਦੇਖੋ, ਇਹ ਮੈਂ ਚਿੱਟਾ ਕਲਰ ਲਿਆ। ਤੇ ਤੁਸੀਂ ਬੁਰਸ਼ ਨਾਲ ਵੀ ਬਣਾ ਸਕਦੇ ਹੋ ਤੇ ਉਹ ਜਿਹੜੀ ਸਪੰਜ ਜੀ ਹੁੰਦੀ ਹੈ, ਉਹਦੇ ਨਾਲ ਵੀ ਤੁਸੀਂ ਬਣਾ ਸਕਦੇ ਹੋ। ਦੇਖੋ, ਇਹਦੇ ਨਾਲ ਬਣਾ ਕੇ ਵੀ ਨਹੀਂ ਆਪਾਂ, ਜਿਹੜਾ ਆਪਾਂ ਉਹ ਵਾਲਾ ਬਣਾਇਆ ਉਹ ਇਹਦੇ ਨਾਲ ਬਣਾਇਆ ਆਪਾਂ ਇਸ ਨਾਲ, ਜਿਹੜਾ ਉਹ ਵਾਲਾ ਬਣਾਇਆ ਉਹ ਇਸ ਨਾਲ ਬਣਾਇਆ, ਇਹਨੂੰ ਆਪਾਂ ਇਸ ਨਾਲ ਬਣਾ ਕੇ ਤੁਹਾਨੂੰ ਦਿਖਾਉਣੀ ਹੈ ਕਿਰਾਂ। ਇਸ ਤਰ੍ਹਾਂ ਸ਼ੇਡ ਬਣਾ ਸਕਦੇ ਹੋ ਤੁਸੀਂ ਐਂ। ਦੇਖੋ, ਇਸ ਤਰ੍ਹਾਂ ਇਹ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ।
ਇਸ ਤਰ੍ਹਾਂ ਥੱਲੇ ਨੂੰ ਹੀ ਲਿਆਓ ਤੁਸੀਂ। ਇਹ ਮੈਂ ਡੰਡੀ 'ਚ ਵੀ ਲਾ ਦਿੰਦੀ ਹਾਂ, ਕਿਉਂਕਿ ਉੱਤੇ ਫਿਰ ਆਪਾਂ ਕਲਰ ਕਰ ਲਾਂਗੇ ਇਹਦਾ। ਫਿਰ ਇਹ ਜੇ ਤਾਂ ਚਿੱਟਾ ਹੋਵੇ ਜਾਂ ਹੋਰ ਫਿੱਕਾ ਹੋਵੇ, ਫਿਰ ਉਹ 'ਤੇ ਵਧੀਆ ਇਹ ਕਲਰ ਆ ਜਾਂਦਾ ਹੈ, ਅਤੇ ਇਹੋ ਜਿਹੇ ਕਲਰ 'ਤੇ ਕਲਰ ਨਹੀਂ ਆਉਂਦਾ ਹੁੰਦਾ। ਤੁਹਾਨੂੰ ਹੁਣ ਚੱਕ ਕੇ ਦਿਖਾਉਂਦੇ ਹਾਂ ਅਸੀਂ। ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਦੇਖੋ। ਅਤੇ ਇਹ 'ਤੇ ਤੁਸੀਂ ਹੁਣ ਵੀ ਬਰੀਕ ਬੁਰਸ਼ ਨਾਲ ਲਾ ਸਕਦੇ ਹੋ। ਦੇਖੋ, ਬਰੀਕ ਬੁਰਸ਼ ਲੈ ਸਕਦੇ ਹੋ ਅਤੇ ਬਰੀਕ ਬੁਰਸ਼ ਨਾਲ ਤੁਸੀਂ ਇਹ ਕਰ ਸਕਦੇ ਹੋ। ਇਹ ਥੋੜ੍ਹੀ ਜਿਹੀ ਇੱਧਰੋਂ ਨਾ ਮੈਂ ਫੜਿਆ ਨਹੀਂ ਸੀਗਾ, ਇੱਧਰੋਂ ਥੋੜ੍ਹਾ ਜਿਹਾ ਐਂ ਹੋ ਗਿਆ, ਅਤੇ ਇੱਥੋਂ ਵੀ ਥੋੜ੍ਹੀ ਜਿਹੀ ਤਿੱਖੀ ਨਹੀਂ ਬਣੀ। ਇੱਧਰੋਂ ਫੜਿਆ ਸੀ, ਇੱਧਰੋਂ ਪੱਤੀ ਤਿੱਖੀ ਬਣੀ ਆ, ਦੇਖੋ। ਅਤੇ ਤੁਸੀਂ ਇਸ ਤਰ੍ਹਾਂ ਕਲਰ ਲਾ ਲਓ, ਡੰਡੀ ਬਣਾ ਲਓ। ਦੇਖੋ, ਡੰਡੀ ਜਿੱਡੀ ਤੁਸੀਂ ਮਰਜ਼ੀ ਬਣਾ ਸਕਦੇ ਹੋ। ਇਹ ਜਿਹੜਾ ਡਿਜ਼ਾਈਨ ਹੈ ਨਾ, ਸਾਡੇ ਬੈੱਡ ਦੀ ਚਾਦਰ ਦੇ ਉੱਤੇ ਸੀਗਾ ਆਹ ਡਿਜ਼ਾਈਨ ਪੱਤਿਆਂ ਦਾ, ਅਤੇ ਮੈਂ ਉਹਦੇ ਉੱਤੇ ਟਰੇਸ ਕੀਤਾ ਸੀਗਾ ਇਹਨੂੰ। ਠੀਕ ਹੈ ਜੀ। ਹੁਣ ਤੁਸੀਂ ਇਹਦੇ ਵਿੱਚ ਕੋਈ ਵੀ ਲਾ ਸਕਦੇ ਹੋ ਕਲਰ, ਅਤੇ ਇਸੇ ਤਰ੍ਹਾਂ ਵੀ ਤੁਸੀਂ ਰੱਖ ਸਕਦੇ ਹੋ ਇਹਨੂੰ। ਦੇਖੋ, ਇਹ ਵਾਲੀ ਵੀ ਤੁਸੀਂ ਲੈ ਕੇ ਇਹ ਵਾਲੀ ਨਾਲ ਵੀ ਕਰ ਸਕਦੇ ਹੋ। ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਲੱਗ ਸਕਦਾ ਇਹ। ਇਹ 'ਚ ਨਾ ਤੁਸੀਂ ਛੋਟੀ, ਮੈਂ ਥੋੜ੍ਹੀ ਜਿਹੀ ਨਾ ਮੋਟੀ ਸੂਈ ਨਾਲ ਸੁਰਾਖ ਕੀਤਾ, ਤੁਸੀਂ ਥੋੜ੍ਹੀ ਜਿਹੀ ਬਰੀਕ ਸੂਈ ਨਾਲ ਸੁਰਾਖ ਕਰਿਓ ਇਹ 'ਚ।
ਦੇਖੋ ਇਸ ਤਰ੍ਹਾਂ ਤੁਸੀਂ ਇੱਥੇ ਵੀ ਲਾ ਸਕਦੇ ਹੋ ਇਹਨੂੰ, ਤੇ ਨਹੀਂ ਤੁਸੀਂ ਬੁਰਸ਼ ਨਾਲ ਦੇਖੋ, ਆਪਾਂ ਬੁਰਸ਼ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਕਲਰ ਹੁੰਦਾ ਗੋਲਡਨ ਕਲਰ, ਇਹ ਸੀਸੀ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਹੈ ਦੇਖੋ ਉਹਦੇ ਨਾਲੋਂ, ਦੂਜੀਆਂ ਸੀਸੀਆਂ ਨਾਲੋਂ, ਪੇਂਟ ਵਾਲਿਆਂ ਨਾਲੋਂ। ਦੇਖੋ ਇਹ 'ਤੇ ਵੀ ਤੁਸੀਂ ਐਂ ਚਮਕ ਜਿਹੀ ਬਣਾਉਣੀ ਹੈ ਤਾਂ ਬਣਾ ਸਕਦੇ ਹੋ ਐਂ। ਤੇ ਇਹਦੇ ਪਾਸੇ ਬਰੀਕ ਬੁਰਸ਼ ਲੈ ਕੇ ਤੁਸੀਂ ਬਰੀਕ ਬੁਰਸ਼ ਨਾਲ, ਜ਼ੀਰੋ ਬੁਰਸ਼ ਜਾਂ ਇੱਕ ਨੰਬਰ ਬੁਰਸ਼ ਨਾਲ ਤੁਸੀਂ ਐਂ ਕਰ ਸਕਦੇ ਹੋ। ਦੇਖੋ ਹੁਣ ਤੁਹਾਨੂੰ ਅਸੀਂ ਫੁੱਲ ਬਣਾਉਣਾ ਦੱਸਦੇ ਹਾਂ ਵੀ ਆਪਾਂ ਫੁੱਲ ਕਿਵੇਂ ਬਣਾਉਣਾ ਹੈ। ਆਪਾਂ ਪੱਤਾ ਤਾਂ ਬਣਾ ਹੀ ਲਿਆ, ਤੇ ਜਿਹੜਾ ਆਹ ਵਾਲਾ ਆਹ ਵਾਲਾ ਪੱਤਾ ਤਾਂ ਆਪਾਂ ਉਸੇ ਇਸੇ ਤਰ੍ਹਾਂ ਹੀ ਆ। ਹੁਣ ਤੁਹਾਨੂੰ ਆਹ ਫੁੱਲ ਵੀ ਕਿਵੇਂ ਬਣਾਉਣਾ ਆਪਾਂ ਇਹ ਦੱਸਦੇ ਹਾਂ। ਦੇਖੋ ਜੀ, ਇਹਦੇ ਨਾਲ ਤੁਸੀਂ ਵੇਲ ਵੀ ਬਣਾ ਸਕਦੇ ਹੋ ਤੇ ਇਕੱਲਾ ਫੁੱਲ ਤੇ ਆ ਪੱਤੇ ਵੀ ਪਾ ਸਕਦੇ ਹੋ। ਹੁਣ ਤੁਹਾਨੂੰ ਫੁੱਲ ਬਣਾਉਣਾ ਹੀ ਦੱਸਾਂਗੇ, ਆਪਾਂ ਤਾਂ ਇਕੱਲਾ ਫੁੱਲ ਹੀ ਪਾਉਣਾ। ਤੇ ਇਸ ਤਰ੍ਹਾਂ ਦੇ ਬਾਜ਼ਾਰੋਂ ਮਿਲ ਜਾਂਦੇ ਆ, ਇਹ ਤੁਸੀਂ ਬੁਰਸ਼ ਵੀ ਲੈ ਸਕਦੇ ਹੋ ਤੇ ਇਸ ਤਰ੍ਹਾਂ ਦੇ ਵੀ ਲੈ ਸਕਦੇ ਹੋ, ਛੋਟੇ ਵੱਡੇ ਸਾਰੇ ਹੀ ਹੁੰਦੇ ਆ। ਤੇ ਇਹ ਆਪਾਂ ਨਾਭੀ ਕਲਰ ਲਿਆ, ਦੇਖੋ ਤੁਹਾਨੂੰ ਲਾ ਕੇ ਹੁਣ ਦੇਖੋ ਇਸ ਤਰ੍ਹਾਂ ਇਹ ਫੁੱਲ ਬਣ ਜਾਊਗਾ। ਇਹਦੇ ਉੱਤੇ ਤੁਸੀਂ ਹੁਣ ਕੁਛ ਵੀ ਲਾ ਸਕਦੇ ਹੋ। ਦੇਖੋ ਇਹ ਲੈ ਲਓ ਇਸ ਤਰ੍ਹਾਂ ਵਿੱਚ, ਚਾਹੇ ਸੁੱਕੇ ਤੋਂ ਲਾ ਲਓ ਚਾਹੇ ਗਿੱਲੇ ਤੋਂ। ਤੇ ਦੇਖੋ ਐ ਇਸ ਤਰ੍ਹਾਂ ਬਣਾ ਸਕਦੇ, ਬਰੀਕ ਬੁਰਸ਼ ਨਾਲ ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ ਇਹ। ਇਸ ਤਰ੍ਹਾਂ ਤੁਸੀਂ ਬਰੀਕ ਬੁਰਸ਼ ਨਾਲ ਵੀ ਬਣਾ ਲਓ ਅਤੇ ਦੂਸਰੇ ਨਾਲ ਵੀ ਬਣਾ ਲਓ, ਵੀ ਜਿਵੇਂ ਜਿਵੇਂ ਮੈਂ ਬਣਾਈ ਜਾਂਦੀ ਹਾਂ, ਇਹ ਥੋੜ੍ਹੀ ਜਿਹੀ ਮੋਟੀ ਲਾਈਨ ਹੀ ਬਣਾਉਣੀ ਹੈ ਮੈਂ। ਦੇਖੋ, ਫੁੱਲ ਬਣ ਗਿਆ ਨਾ। ਹੁਣ ਤੁਸੀਂ ਇਹਦੇ ਵਿੱਚ ਚਿੱਟੇ ਵੀ ਲਾ ਕੇ ਦਿਖਾਉਣੇ, ਚਿੱਟੇ ਲਾ ਸਕਦੇ ਹੋ ਤੁਸੀਂ। ਦੇਖੋ, ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਵੀ ਲਾ ਸਕਦੇ ਹੋ। ਅਤੇ ਜੇ ਤੁਸੀਂ ਆਹ ਲਾਉਣਾ ਵੀ ਐਂ, ਦੇਖੋ, ਅਗਲੀ ਵੀਡੀਓ 'ਚ ਮੈਂ ਤੁਹਾਨੂੰ ਸ਼ਾਲ 'ਤੇ ਦਿਖਾਉਂਗੀ ਵੀ ਸ਼ਾਲ ਆਪਾਂ ਕਿਵੇਂ ਕਰ ਸਕਦੇ ਹਾਂ। ਠੀਕ ਹੈ। ਅਤੇ ਆਹ ਹਰੀਆਂ ਵੀ ਲਾ ਸਕਦੇ ਹੋ ਤੁਸੀਂ, ਮੈਂ ਨਾਭੀ ਲਾਤੀਆਂ, ਹਰੀਆਂ ਪੱਤੀਆਂ ਵੀ ਲਾ ਸਕਦੇ ਹੋ ਇਹ। ਅਤੇ ਇਹ ਤੁਹਾਡੀ ਮਰਜ਼ੀ ਹੈ। ਦੇਖੋ, ਇਸ ਤਰ੍ਹਾਂ ਤੁਸੀਂ ਨਵੇਂ ਪੁਰਾਣੇ ਦੁਪੱਟੇ ਸ਼ਾਲ ਵੀ ਕਰ ਸਕਦੇ ਹੋ। ਅਗਲੀ ਵੀਡੀਓ ਆਪਾਂ ਸ਼ਾਲ 'ਤੇ ਪਾਵਾਂਗੇ ਵੀ ਸ਼ਾਲ ਨੂੰ ਆਪਾਂ ਕਿਵੇਂ ਸੋਹਣਾ ਬਣਾ ਸਕਦੇ ਹਾਂ, ਜਿਹੜਾ ਆਪਾਂ ਦੋ ਤਿੰਨ ਸਾਲ ਹੁੰਦੇ ਆ ਲਏ ਨੂੰ ਅਤੇ ਉਹ 'ਤੇ ਆਪਾਂ ਫਿਰ ਦੁਬਾਰੇ ਆਪਾਂ ਬੋਰ ਹੋ ਜਾਂਦੇ ਹਾਂ ਲੈ ਲੈ ਕੇ। ਇਹ 'ਤੇ ਵੀ ਮੈਂ ਥੋੜ੍ਹੀ ਜਿਹੀ ਕਲਾਕਾਰੀ ਹੋਰ ਕਰ ਦੂੰਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਆ ਕਰੋ। ਅਤੇ ਇਹ ਬਹੁਤ ਹੀ ਸੋਹਣਾ ਜਦੋਂ ਆਪਾਂ ਬਣਾ ਲਿਆ ਨਾ, ਫਿਰ ਵੀ ਤੁਹਾਨੂੰ ਦੱਸਾਂਗੇ। ਹੁਣ ਤਾਂ ਆਪਾਂ ਇੰਨੀ ਕੁ ਵੀਡੀਓ ਹੀ ਬਣਾਈ ਹੈ, ਫਿਰ ਆਪਾਂ ਹੌਲੀ ਹੌਲੀ ਇਹ ਦੁਪੱਟਾ ਸਾਰੇ 'ਚ ਕਰ ਲਾਂਗੇ। ਅਤੇ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਾਲ, ਪੁਰਾਣੇ ਸ਼ਾਲ ਨੂੰ ਨਵਾਂ ਕਿਵੇਂ ਲੁੱਕ ਦੇਣਾ ਅਤੇ ਉਹ ਤੁਹਾਨੂੰ ਦੱਸਾਂਗੇ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।